ਦੋ ਬੰਨੋ ਜੀ, ਇੱਕ ਸਰਵਾਲੇ ਦੇ, ਇੱਕ ਬਾਈ ਦੇ ਜੀ। ਇੱਕ ਕਿਰਪਾਨ ਤੇ ਬੰਨ ਦੋ ਬਾਈ।
ਗੁੱਡੂ, ਇੱਧਰ ਉੱਪਰ ਬੈਠੋ ਤੁਸੀਂ ਪੁੱਤ, ਉੱਪਰ ਬਹਿ ਜਾਓ ਇੱਥੇ।
ਤੁਸੀਂ ਇੱਥੇ ਬੈਠੋ।
ਤੁਸੀਂ ਇੱਧਰਲੀ ਸਾਈਡ ਆ ਗੁੱਡੂ, ਇੱਥੇ ਬਹਿ ਜਾਓ ਪੁੱਤ, ਨਾਲ ਬਹਿ ਜਾਓ ਇੱਥੇ ਵੀਰੇ ਦੇ। ਹਾਂ,
ਬੰਨੋ।
ਬੰਦ ਬੰਦੋ, ਹੱਥ ਉੱਪਰ ਚੱਕ ਲਓ ਥੋੜਾ ਜਿਹਾ। ਏਦਾਂ ਨਹੀਂ ਹੈ, ਏਦਾਂ ਬੰਨੋ ਭੈਣੇ।
ਸਰਵਾਲੇ ਦੇ ਵੀ ਪਾਈ ਦਿਓ ਜੀ, ਬਾਅਦ ਚੋਂ ਫੋਟੋ ਕਰਾਉਣਾ।
ਹਾਂਜੀ, ਠੀਕ ਹੈ, ਚਲੋ ਜੀ।
ਤੇਰੀ ਜੰਨ ਚੜੇ ਮੇਰਾ ਮਾਮਾ ਵੀਰਾ, ਤੇਰੀ ਜੰਨ ਚੜੇ ਤੇਰਾ ਮਾਮਾ ਵੀਰਾ, ਤੇਰੀ ਜੰਨ ਚੜੇ ਤੇਰਾ ਮਾਮਾ ਵੀਰਾ।
ਇੱਕ ਕੰਬਲ ਕਹਿੰਦੇ ਤੁਸੀਂ ਜਿਹੜੇ ਚ
ਹਾਂਜੀ ਹਾਂਜੀ, ਸਾਰਾ ਕੁਝ ਕਰਾਂਗੇ, ਕੁਝ ਨਹੀਂ ਛੱਡਦੇ।
ਤੇ ਆਹ ਕਰ ਲੈਂਦੇ ਤੁਸੀਂ ਪੀ ਲਓ।
ਪੀ ਲਓ ਰਾਜੇ, ਪੀ ਲਓ ਚੱਕ।
ਗਰਮ ਬਹੁਤਾ ਹੋਊਗਾ ਮੈਨੂੰ।
ਹਾਂਜੀ।
ਨਹੀਂ ਨਹੀਂ, ਗਰਮ ਨਹੀਂ ਹੈਗਾ, ਠੰਡਾ ਹੀ ਹੈ।
ਬੁਲਾਓ ਜੀ ਜਿਹਨਾਂ ਨੇ ਆਂਟੀ, ਜਿਹੜੇ ਵਿਹਾਰ ਕਰਨਗੇ ਉਹਨਾਂ ਨੂੰ ਬੁਲਾਓ ਜੀ, ਉਹ ਬਣਾਉਣਗੇ ਦੁੱਧ।
ਹਾਂ, ਸੱਸ ਕੁੜੀ ਨੂੰ ਬੁਲਾਈਏ।
ਦੁੱਧ ਦਾ ਵਿਹਾਰ ਪੁੱਛੋ ਜੀ, ਕਈ ਵਾਰ ਐਂ ਤਾਂ ਮੰਮੀ ਕਰ ਦਿੰਦੇ।
ਮੰਮੀ ਕਰ ਦਿੰਦੇ ਨੇ ਦੁੱਧ ਦਾ ਤਾਂ।
ਆਪਣੇ ਤਾਂ ਆਪੇ ਹੀ ਚੱਕ ਕੇ ਪੀ ਲੈਂਦੇ ਨੇ।
ਫਿਰ ਦੁੱਧ ਠੰਡਾ ਹੋ ਜੂਗਾ ਜੀ, ਆਪਾਂ ਨੌ ਪਾਸ ਦਾ ਵਿਹਾਰ ਕਰਾ ਲੈਂਦੇ ਹਾਂ।
ਹਾਂ, ਉਹਨੇ ਤੇ ਦੁੱਧ ਗਰਮ ਆ।
ਠੰਡੀ ਹੋ ਜੂਗਾ ਜੀ ਇਤਨੇ।
ਚੱਲ ਕੋਈ ਨਹੀਂ, ਜਿਹੜਾ ਕੰਮ ਹੁੰਦਾ ਹੋਵੇ, ਠੰਡਾ ਹੀ ਹੈ ਦੁੱਧ, ਬਾਹਲਾ ਗਰਮ ਨਹੀਂ।
ਭਾਈ ਕਹਿੰਦਾ ਲੋੜ ਹੀ ਨਹੀਂ ਤੇ ਆਪੇ ਵੀ ਵਿਆਹ ਤਾਂ ਕਰ ਦਿੰਦੀ, ਸੱਸ ਕਰ ਦਿੰਦੀ ਹੈ।
ਬਾਹਰ ਕਰ ਲਓ ਭਈਆ, ਟਿੱਕਾ ਹੀ ਸਿੱਧੀ ਕਰੋ ਪਹਿਲਾਂ। ਹਾਂਜੀ, ਹੱਥ ਸਿੱਧਾ ਕਰ ਲਓ ਬਈ। ਆਹ ਪਹਿਲਾਂ ਟਿੱਕਾ ਜਿਹਾ ਕਰ ਦੋ ਬਸ, ਇੱਕ ਵਾਰੀ ਵਿਹਾਰ ਕਰ ਲਓ ਜਿਹੜੇ ਮਰਜ਼ੀ, ਇੱਕ ਹੱਥ ਸਿੱਧਾ ਕਰ ਲਓ
ਸਿੱਧਾ ਕਰ ਲਾ।
ਹਾਂ, ਏਦਾਂ ਹੀ।
ਕਈ ਬਾਅਦ ਚੋਂ ਲਾਉਣੀ ਪੈਣਾ ਜੀ ਇਹ।
ਕਿਸ ਪਾਣੀ ਲੈ ਲਾ।
ਹੋਰ ਕਾਹਦਾ ਸ਼ਗਨ ਹੈ ਜੀ? ਪਿਆ ਰਹਿ ਗਿਆ ਹੋਰ ਕੋਈ ਜੀ?
ਇੱਕ ਮਿੰਟ ਲਓ ਜੀ।
ਆਹ ਸਾਫ਼ ਕਰ ਲਓ।
ਹਾਂ, ਉਹ ਵੀ ਕਰਾਉਣਾ। ਆਹ ਨਾ ਸੱਤ ਮੁੱਠੀਆਂ ਉਹਨਾਂ ਦੀ ਝੋਲੀ ਚ ਪਾ ਦੀ, ਬਾਕੀ ਐਂ ਰੱਖ ਦੀ।
ਕਿਹੜੀ ਗੱਡੀ ਦੇ ਵਿੱਚ ਰੱਖਣਗੇ?
ਗੱਡੀ ਗ- ਗਏ ਵੇ ਨੇ।
ਝੋਲੀ ਕਰ ਲਓ ਜੀ।
ਝੋਲੀ ਕਰ ਲਾ।
ਪੈਨ ਲੱਗੇ ਹੋਏ ਆ।
ਬਸ ਮੁੱਠੇ ਭਰ ਕੇ ਹੱਥ ਪਾ ਦੇ।
ਸੱਤ ਮੁੱਠੀਆਂ ਪਾ ਦਿਓ ਬਈ, ਉਦੋਂ ਬਾਅਦ ਥੋੜੇ ਜਿਹੇ ਝੋਲੀ 'ਚ ਲਟਾ ਦਿਓ, ਥੋੜੇ ਜਿਹਾ ਰੱਖ ਲਿਓ ਜੀ। ਆਈ ਜੀ ਸਾਈਡ ਤੇ ਤੁਸੀਂ ਮਗਰੋਂ।
ਬਾਕੀ ਕੁਛ ਐ ਲੱਗ ਦੇ ਝੋਲੀ ਚ, ਬਸ ਥੋੜੇ ਜਿਹੇ ਰੱਖ ਲਈ, ਬਾਕੀ ਛੱਲੇ ਨੇੜੋਂ ਫੜਾ ਦੇ ਰਾਜੇ। ਹਾਂ, ਇਹ ਕਰ।
ਅੱਧੇ ਕੁ ਕਰ ਦੀ, ਅੱਧੇ ਕੁ ਪਾ ਦੀ।
ਬਸ ਬਸ। ਬਾਈ ਜੀ, ਇੱਕ ਵਾਰੀ ਇਹ ਝੋਲੀ 'ਚ ਰੱਖ ਦਿਓ, ਇੱਕ ਵਾਰੀ ਐਂ ਫੋਟੋ ਕਰਦੀ। ਇੱਧਰ ਦੇਖਿਓ ਭੈਣੇ, ਇੱਥੇ। ਹਾਂ, ਇੱਥੇ ਹੱਥ ਲਾ ਲਓ ਝੋਲੀ ਨੂੰ ਵੀਰੇ, ਇੱਥੇ ਇੱਧਰ ਧਿਆਨ ਦਿਓ। ਠੀਕ ਹੈ ਜੀ। ਅਵਤਾਰ ਸਿੰਘ, ਸਾਹਮਣੇ ਧਿਆਨ ਰੱਖੋ।
ਉਹਨਾਂ ਨੂੰ ਕਹਿ ਆ ਗਏ।
ਬਾਈ।
ਮੈਂ ਤਾਂ ਇਹ ਇੱਥੇ ਸੱਤ ਮਟਲਿਆ ਸੀ। ਹਾਂ, ਆਪ ਤਾਂ ਹਮ ਕੋ ਮਰ
ਅਭੀ ਮੋਢੇ ਤੇ ਹੱਥ ਰੱਖ ਕੇ ਫੋਟੋ ਕਰਾ ਲਓ ਜੀ। ਇੱਧਰ ਦੇਖਿਓ ਭੈਣੇ ਸਾਹਮਣੇ, ਬਾਈ ਸਾਹਮਣੇ ਇੱਧਰ ਦੇਖਿਓ ਜੀ, ਇੱਧਰ ਆਇਓ ਅੰਕਲ ਜੀ, ਮਿਲ ਲਓ ਜੀ। ਰੱਖ ਲਓ ਜੀ, ਇੱਕ ਮਿੰਟ ਲੈਣ ਤੋਂ ਕਰਾ ਦਾਂਗੇ ਬਿਹਾਰ ਜੀ ਅਸੀਂ।
ਪਾਣੀ ਪਿਆ ਦਿਓ, ਪਾਣੀ।
ਕੋਈ ਨਾ, ਮੈਂ ਤੱਕੋ।
ओ इसको सौ कटाई कर दिया। ए ना तो सौ कटाई का ठोला फात तू सौ काट हुआ बोले तो बेचारा को कटाई कर दिया। कोई नहीं नहीं मैं मैं इसको सौ कटाई
ये छोरी बात
बात मत बना आराम से
इला का अज्जा रखे नहीं तो जिया कसं दुआ हम तो बात जिया का मारा जिया
और बात दुआ तेरे ढेरा
और क्या ये गाली कर दी है अपने
ਬੈਠੋ ਬਈ।
ਬੈਠੋ ਵੀਰੇ, ਟਾਕੀ ਖੋਲੋ। ਬੈਠਿਆ ਹੋ ਬਾਈ, ਸ਼ੀਸ਼ਾ ਖੋਲ, ਡਾਊਨ ਕਰ ਦੇ ਥੋੜਾ ਜਿਹਾ। ਕਰ ਦੋ, ਕਰ ਦੋ। ਬੈਠਿਆ ਹੋ ਬਾਈ।
खराब हो गया करण के तक मत गाँव में सारा जाता है मत मत कुछ के हाँ हो तक चल जाओ मक्का हम बिगड़।
ਕੱਲਾ ਪੈਂਤੀ ਪੈਂਤੀ ਕੀ, ਸਾਰਾ ਕੁਝ ਹਿੱਲੂਗਾ।
ਨਾ, ਮੇਰਾ ਤਾਂ ਇਕੱਲਾ ਇਹੀ ਲਿਆਉਣਾ, ਹੋਰ ਨਹੀਂ ਲਿਆਉਣਾ।